ਧੰਨਵਾਦ ਤੁਹਾਡਾ।
ਧੰਨਵਾਦ ਵੀਰ ਜੀ ਤੁਹਾਡਾ ਵੀ ਬਹੁਤ ਬਹੁਤ।
ਠੇਕੇਦਾਰ ਸਾਹਿਬ ਨੇ ਵਾਅਦਾ ਪੁਗਾਤਾ, ਵਾਅਦਾ ਕਰਿਆ ਜੀ ਸਾਡੇ ਨਾਲ ਅੱਜ ਤੋਂ ਵੀਹ ਕੁ ਦਿਨ ਪਹਿਲਾਂ ਵੀਰ ਹੋਣਾ ਨੇ, ਪੰਕਜ ਹੋਣਾ ਨੇ।
ਹਾਂਜੀ ਹਾਂਜੀ ਹਾਂਜੀ
ਤੇ ਇਹ ਆਪਾਂ ਦੱਸ ਦਈਏ ਜੀ, ਪਹਿਲਾਂ ਜਿਹੜੀ ਇਹ ਸੇਖੋਂ ਬਿਲਡਰ ਨੇ, ਉਹਨਾਂ ਕੋਲੇ ਠੇਕਾ ਇਹ ਜਿਹੜਾ ਪੱਖੋਵਾਲ ਤੋਂ ਰਾਏਕੋਟ ਰੋਡ ਦਾ, ਤੇ ਇਹ ਕੁਛ ਕਾਰਨਾਂ ਕਰਕੇ ਪਹਿਲਾਂ ਜਿਹੜਾ ਬੰਦ ਹੋ ਗਿਆ ਸੀ ਕੰਮ ਵਿੱਚ ਦੀ।
ਹਾਂਜੀ
ਤੇ ਜਦੋਂ ਹੁਣ ਇਹ ਸਾਡੇ ਇੱਧਰ ਗੁਰਦੁਆਰਾ ਸਾਹਿਬ ਆ, ਕੈਂਬਾਂ ਸਾਹਿਬ, ਪਿੰਡ ਧਾਲੀਆਂ, ਉੱਥੋਂ ਤੋਂ ਜਿਹੜਾ ਪੱਖੋਵਾਲ ਤੱਕ ਦਾ ਕੰਮ ਸੀ, ਇਹ ਕਾਫੀ ਸਮੇਂ ਤੋਂ ਪਹਿਲਾਂ ਬੰਦ ਪਿਆ ਸੀ। ਤੇ ਜਦੋਂ ਅੱਜ ਤੋਂ ਵੀਹ ਕੁ ਦਿਨ ਪਹਿਲਾਂ ਕੰਮ ਚੱਲਿਆ ਤਾਂ ਮੇਰੀ ਠੇਕੇਦਾਰ ਨਾਲ ਗੱਲ ਹੋਈ ਪੰਕਜ ਨਾਲ ਵੀਰ,
ਠੀਕ ਹੈ ਜੀ।
ਜੀ
ਤਾਂ ਉਹ ਉਹਨਾਂ ਨੇ ਇਹ ਗੱਲ ਕਹੀ, ਕਹਿੰਦੇ ਵੀ ਵੀਹ ਦਿਨਾਂ ਦੇ ਵਿੱਚ ਕਹਿੰਦੇ ਕੰਪਲੀਟ ਕਰ ਦਿਆਂਗੇ,
ਹਾਂਜੀ ਹਾਂਜੀ
ਠੀਕ ਹੈ ਸਰ।
ਵੀ ਤਿਆਰ ਹੋ ਜੂ। ਤੇ ਹੁਣ ਮੈਨੂੰ ਆ ਰਹੇ ਸੀ ਫੋਨ, ਸਾਡੇ ਜਿਹੜੇ ਆਪਣਾ malwa live ਤਿੰਨ ਸੌ ਪੈਂਹਠ ਚੈਨਲ ਨਾਲ ਪੰਜਾਬ ਚੋਂ ਕੋਨੇ ਕੋਨੇ ਤੋਂ ਲੋਕ ਜੁੜੇ ਹੋਏ ਨੇ,
ਜੀ ਹਾਂਜੀ ਹਾਂਜੀ
ਠੀਕ ਹੈ ਜੀ।
ਉਹ ਇੱਧਰ ਇਲਾਕੇ 'ਚ ਹੀ ਲੰਘਦੇ ਆ, ਤਾਂ ਉਹਨਾਂ ਨੂੰ ਇਹ ਸੀ ਵੀ ਇਹਦੇ ਬਾਰੇ ਜਾਣਕਾਰੀ ਸੀ ਵੀ ਕਦੋਂ ਚੱਲੂ ਰੋਡ।
ਜੀ ਜੀ
ਚਲੋ ਜੀ।
ਸੋ ਆਪਾਂ ਭਰਾਵੋ ਤੁਹਾਨੂੰ ਦੱਸ ਰਹੇ ਹਾਂ ਵੀ ਅੱਜ ਤਰੀਕ ਹੈਗੀ ਆ ਇੱਕ, ਗਿਆਰ੍ਹਵੇਂ ਮਹੀਨੇ ਦੀ ਇੱਕ ਤਰੀਕ ਦੋ ਹਜ਼ਾਰ ਪੱਚੀ। ਅੱਜ ਹੋ ਜੂ ਫਾਈਨਲ
ਹਾਂਜੀ ਹਾਂਜੀ,
ਅੱਜ ਫਾਈਨਲ ਹੋ ਜੂ
ਪੱਕਾ?
ਸ਼ਾਮ ਤੱਕ ਫਾਈਨਲ ਹੋ
ਅੱਜ
ਦੋ ਘੰਟੇ ਜੀ,
ਜਾਊਗਾ, ਕਲੀਅਰ ਹੈ ਜੀ।
ਦੋ ਘੰਟਿਆਂ 'ਚ ਹੀ?
ਹਾਂਜੀ,
ਦੋ ਘੰਟਿਆਂ ਦੇ ਵਿੱਚ
ਓਕੇ।
ਦੋ ਘੰਟੇ ਕਲੀਅਰ ਹੈ ਜੀ।
ਲਓ ਜੀ, ਅੱਜ ਇਹ ਆਪਣੇ ਇੱਕ ਤਰੀਕ, ਆ ਜਾਓ ਜੀ, ਆ ਜਾਓ, ਆ ਜਾਓ। ਅੱਜ ਇਹ ਇੱਕ ਤਰੀਕ ਗਿਆਰ੍ਹਵੇਂ ਮਹੀਨੇ ਦੀ ਦੋ ਹਜ਼ਾਰ ਪੱਚੀ ਨੂੰ ਜਿਹੜੀ ਹੈ ਵੀਰ ਹੁਣ ਤਾਂ ਦੋ ਘੰਟੇ 'ਚ ਕਹਿੰਦੇ ਆ ਵੀ ਚਲੋ ਸ਼ਾਮ ਤੱਕ ਅੱਜ ਇਹ ਰੋਡ ਆ ਜਿਹੜਾ ਕੰਪਲੀਟ ਹੋ ਜਾਊਗਾ।
ਕਲੀਅਰ ਹੋ ਜੂ।
ਤੇ ਆਪਾਂ ਤੁਹਾਨੂੰ ਦੁਬਾਰਾ ਦੱਸ ਦਈਏ, ਡੇਹਲੋਂ ਪੱਖੋਵਾਲ ਤੇ ਪੱਖੋਵਾਲ ਤੋਂ ਰਾਏਕੋਟ, ਜੋ ਕਿ ਇੱਧਰ ਆਪਣੇ ਗੁਰਦੁਆਰਾ ਸਾਹਿਬ ਪੈਂਦਾ ਇਤਿਹਾਸਕ ਕੈਂਬਾਂ ਸਾਹਿਬ, ਤੇ ਉਸ ਤੋਂ ਅੱਗੇ ਆ ਕੇ ਲਿੱਤਰ ਤਾਜਪੁਰ, ਉਹ ਰੋਡ ਆ। ਇਹ ਕਾਫੀ ਲੰਮੇ ਸਮੇਂ ਤੋਂ ਇਹ ਬਹੁਤ ਮਾੜੀ ਹਾਲਤ ਸੀਗੀ ਇਹ ਰੋਡ ਦੀ,
ਬਹੁਤ
ਖਸਤਾ ਹਾਲਤ ਸੀ
ਠੀਕ ਹੈ ਜੀ।
ਬੁਰਾ ਹਾਲ ਸੀਗਾ ਜੀ ਰੋਡ ਦਾ ਉਹਦਾ।
ਤੇ ਸਾਡੇ ਇਲਾਕੇ ਦੇ ਲੋਕ ਹੋਰ ਦੂਰ ਨੇੜੇ ਵਾਲੇ ਦੁਖੀ ਸੀ ਬਹੁਤ, ਮਤਲਬ ਰਸਤੇ ਬਦਲ ਬਦਲ ਲੰਘਦੇ ਸੀ, ਤੇ ਪਰਲਾ ਰੋਡ ਵੀ ਖਰਾਬ ਆ ਬਹੁਤ ਜ਼ਿਆਦਾ।
ਠੀਕ ਹੈ ਜੀ। ਹਾਂਜੀ ਹਾਂਜੀ।
ਬਹੁਤ ਜ਼ਿਆਦਾ ਜੀ।
ਤੇ ਉਹਦਾ ਵੀ ਚਲੋ ਸੁਣ ਰਹੇ ਆ ਵੀ ਟੈਂਡਰ ਹੋ ਗਿਆ, ਵੀ
ਠੀਕ ਹੈ ਜੀ।
ਹਾਂਜੀ ਹਾਂ,
ਜਲਦੀ ਕੰਮ ਸ਼ੁਰੂ ਹੋ ਜਾਊਗਾ।
ਠੀਕ ਹੈ ਜੀ।
ਤੇ ਅੱਜ ਆਪਾਂ ਇਹੀ ਜਾਣਕਾਰੀ ਤੁਹਾਨੂੰ ਦੱਸਣੀ ਸੀਗੀ। ਤੇ ਬਾਕੀ ਬਾਈ ਐਂ ਦੱਸੋ ਵੀ ਮਾਲ ਜਿੰਨਾ ਟੈਂਡਰ 'ਚ ਹੁੰਦਾ ਉਨਾ ਹੀ ਪੈ ਰਿਹਾ ਕਿ ਘੱਟ?
ਉਦੋਂ ਜੀ ਦਸ ਐਮ ਐਮ ਵੱਧ ਹੀ ਪਾ ਰਹੇ ਜਨਾਬ, ਉਹ ਨਹੀਂ ਹੋਊਗਾ ਕਿ ਮਾਲ ਘਟੂਗਾ, ਜਿੱਥੋਂ ਮਰਜ਼ੀ ਚੈੱਕ ਕਰੋ।
ਹਾਂ, ਓਕੇ। ਹਾਂ, ਐਂ ਤਾਂ ਨਹੀਂ ਵੀ ਉਹੀ ਸਾਲ ਕੁ ਨੂੰ ਉਹ ਵੀ
ਨਹੀਂ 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 ਨਹੀਂ
ਨਹੀਂ ਨਹੀਂ, ਮੈਂ ਨਹੀਂ ਨਹੀਂ ਜੀ, ਮੈਂ
ਰਿਉੜੀਆਂ ਵਾਂਗੂ
ਸਾਲ ਵਾਲਾ ਕੰਮ ਹੀ ਨਹੀਂ ਜੀ।
ਮੌਜਾਂ ਲੁੱਟੋ ਜੀ, ਮੌਜਾਂ।
ਬਈ।
ਤੁਸੀਂ ਪਹਿਲਾਂ ਵੀ ਮਾਲ ਪਿਆ ਦੇਖਿਆਗਾ ਤੇ ਹੁਣ ਵਾਲਾ ਮਾਲ ਵੀ ਦੇਖ ਲਓ,
ਹਾਂ ਹਾਂ ਹਾਂ, ਆ ਨੇੜੇ ਆ ਕੇ ਦਿਖਾਇਓ ਜੀ ਮਾੜਾ ਜਿਹਾ।
ਮਤਲਬ ਵੀ ਜਮਾ ਜੀ ਜਮਾ
ਇਹ ਇੱਕ ਇੱਕ ਜਿਹੜੀ
ਤਾਂ ਕਹਿੰਦਾ ਹੁਣ ਵਾਲਾ ਮਾਲ ਵੀ ਦੇਖ ਲਓ।
ਜਮਾ ਜੀ।
ਸੈਟਿੰਗ ਕਰਦੇ ਹੁੰਦੇ ਆ ਇਹਦੀ ਕਿੱਥੋਂ ਹੁੰਦੀ ਹੁੰਦੀ ਉਹ?
ਹਾਂਜੀ, ਉਹ ਇਧਰੋਂ ਮਸ਼ੀਨ ਤੇ ਹੀ ਹੁੰਦੀ ਹੈ ਪਿੱਛੋਂ,
ਇੱਧਰੋਂ ਹੀ ਹੁੰਦੀ ਹੈ ਸਾਰੀ ਸਟਾਰਟਿੰਗ ਇੱਥੋਂ
ਓਕੇ ਓਕੇ ਓਕੇ।
ਇਧਰੋਂ ਹੀ ਸੈਟਿੰਗ ਹੁੰਦੀ ਹੈ ਜੀ ਸਾਰੀ।
ਅੱਛਾ, ਜਿਹੜੀ ਮਾਲ ਪੈਣ ਦੀ ਸੈਟਿੰਗ ਹੁੰਦੀ ਆ ਇਹਦੇ ਤੋਂ ਹੀ ਹੁੰਦੀ ਆ, ਉੱਤੋਂ ਹੀ ਮਤਲਬ ਸਾਰਾ, ਤੇ ਪੂਰਾ ਵੱਧ ਹੀ ਰੱਖੀ ਹੋਈ ਆ ਜਾਣੀ,
ਹਾਂ, ਇਹ ਤੋਂ ਹੀ। ਹਾਂਜੀ, ਪੂਰਾ ਵੱਧ ਹੀ ਹੋਊਗੀ ਜੀ।
ਵਾਧੀ ਹੈ ਜੀ, ਵਾਧੀ ਹੈ ਜੀ, ਪੂਰਾ ਵਧੀਆ।
ਕਿਉਂਕਿ ਯਾਰ ਸਾਡੇ ਲੋਕ ਬਹੁਤ, ਕਿਉਂਕਿ ਅੱਗੇ ਕੀ ਹੁੰਦਾ ਸੀ ਨਾ, ਸਾਲ ਤਾਂ ਲੰਘਦਾ ਨਹੀਂ ਸੀਗਾ, ਐ ਰਿਉੜੀਆਂ ਵਾਂਗੂ ਭਰ ਜਾਂਦੀ ਸੀਗੀ ਸੜਕ।
ਠੀਕ ਹੈ ਜੀ।
ਮਤਲਬ ਤੁਸੀਂ ਦੇਖੀ ਆ ਪਹਿਲਾਂ ਇਹਦੇ ਹਾਲਾਤ ਕਿਹੋ ਜਿਹੇ ਸੀਗੇ
ਠੀਕ ਹੈ ਜੀ।
ਤਾਂ ਬਹੁਤ ਜੀ ਇਸ ਵਾਰ ਦਾ ਮਾਲ ਹੀ ਬਹੁਤ ਜ਼ਿਆਦਾ ਲਿਆ ਹੋਇਆ ਗਾ।
ਮਤਲਬ। ਓਕੇ,
ਹਾਂਜੀ, ਬਾਕੀ ਤਸੱਲੀ ਬਖਸ਼ ਹੈ ਜੀ, ਸਾਰਾ ਓਕੇ, ਜਮਾ ਹੀ ਓਕੇ
ਜਮਾ ਤਸੱਲੀ ਵਕਤ ਕੰਮ ਹੋਊਗਾ।
ਚਲੋ ਬਾਕੀ ਦਾ ਭਰਾਵੋ ਜਿਵੇਂ ਕਹਿੰਦੇ ਹੁੰਦੇ ਆ ਵੀ ਆਪ ਦਾ ਚੰਗਾ ਹੀ ਕਹਿਣਾ ਹੁੰਦਾ, ਤੇ ਆਪਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਲ ਕੁ ਨੂੰ ਪਤਾ ਲੱਗ ਜੂਗਾ ਵੀ ਰੋਡ
ਰੋਡ ਆ ਜੀ।
ਹਾਂ ਜੀ ਹਾਂ, ਹਾਂ ਜੀ ਹਾਂ ਜੀ
ਕਿਸ ਤਰ੍ਹਾਂ ਵਾ।
ਹਾਂਜੀ ਹਾਂਜੀ ਹਾਂਜੀ।
ਬਾਕੀ ਜਿਹੜੇ ਠੇਕੇਦਾਰ ਨੇ ਵੀਰ ਹੁਣੀ, ਉਹਨਾਂ ਨਾਲ ਆਪਣੀ ਇਹ ਗੱਲ ਹੋਈ ਸੀ, ਉਹ ਕਹਿੰਦੇ ਵੀ ਪੰਜ ਸਾਲ ਤੱਕ ਕਹਿੰਦੇ ਸਾਡੀ ਜਿਹੜੀ ਇਹਦੀ ਗਾਰੰਟੀ ਆ ਪੂਰੀ,
ਹਾਂ ਜੀ, ਪੰਜ ਸਾਲ, ਸਾਢੇ ਪੰਜ ਸਾਲ, ਸਾਢੇ ਪੰਜ ਸਾਲ ਦਾ ਕਰਾਂਗੇ,
ਗਰੰਟੀ ਹੈ ਜੀ, ਹਾਂ। ਹਾਂਜੀ ਹਾਂਜੀ।
ਪੰਜ ਸਾਲ ਦੀ ਇਹ ਸੜਕ ਦੀ ਗਾਰੰਟੀ ਆ। ਹੁਣ ਫੋਨ ਫਾਨ ਨੰਬਰ ਆਪਣੇ ਕੋਲ ਸਾਰੇ ਨੇ, ਤੇ ਨੇੜੇ ਹੀ ਪਲਾਂਟ ਆ ਇਹਨਾਂ ਦਾ, ਤੇ ਜਦੋਂ ਵੀ ਕੋਈ ਗੱਲਬਾਤ ਹੋਇਆ ਕਰੂਗੀ
ਹਾਂਜੀ।
ਗੱਲਬਾਤ ਹੋਊਗੀ ਮਿਲ ਸਕਦੇ।
ਆਪਾਂ ਇਕੱਠੇ ਹੋ ਕੇ ਜਾ ਕੇ ਘੇਰ ਲਿਆ ਕਰਨੇ ਆ, ਠੀਕ ਆ।
ਹਾਂ ਜੀ ਹਾਂ, ਜ਼ਰੂਰ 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 ਜਨਾਬ।
ਹਾਂ, ਧੰਨਵਾਦ ਵੀਰ ਤੁਹਾਡਾ।
ਠੀਕ ਹੈ ਜੀ, ਠੀਕ ਹੈ ਠੀਕ ਹੈ ਜੀ।
ਓਕੇ ਜੀ, ਮਿਹਰਬਾਨੀ ਜੀ।
ਓਕੇ, ਠੀਕ ਆ ਜੀ, ਧੰਨਵਾਦ ਜੀ ਤੁਹਾਨੂੰ।